ਪਹਿਲਾਂ ਤਾਂ ਇਹਨਾਂ ਦੇ ਘਰੇ ਗਏ, ਫਿਰ ਇਹਨਾਂ ਨੂੰ ਟਿੱਬਾ ਰੋਡ ਤੋਂ ਘੇਰ ਕੇ ਦੁਕਾਨ ਤੇ ਲਿਆਏ। ਜਦੋਂ ਅਗਲੇ ਨੇ ਕਿਹਾ ਵੀ ਮੈਂ ਅਗਲੇ ਮਹੀਨੇ ਕਿਸ਼ਤ ਦੇ ਦੂੰਗਾ, ਜਾਂ ਤਾਂ ਉਹ ਮਨਾ ਕਰਦਾ ਹੋਵੇ ਮੈਂ ਕਿਸ਼ਤ ਨਹੀਂ ਦੇਣੀ, ਤਾਂ ਉਹ ਕਹਿੰਦੇ ਵੀ ਅਸੀਂ ਤਾਂ ਗੱਡੀ ਲੈ ਕੇ ਹੀ ਜਾਣੀ, ਜੋ ਮਰਜ਼ੀ ਹੋਏ।
ਮੈਂ ਆਇਆ ਤੇ ਮੈਨੂੰ ਧੱਕੇ ਸ਼ੁਰੂ, ਮੈਂ ਗੱਡੀ ਲੈ ਕੇ ਜਾਣੀ ਹੈ, ਚਾਬੀ ਨਾਲ ਖੋਹਣ ਦੀ ਕੋਸ਼ਿਸ਼ ਕਰਦਾ, ਮੈਂ ਗੱਡੀ ਲੈ ਕੇ ਜਾਣੀ ਜੋ ਮਰਜ਼ੀ ਹੋ ਜਾਏ। ਮੈਂ ਕਿਹਾ ਤੁਸੀਂ ਇੱਦਾਂ ਭਾਜੀ ਕਿੱਦਾਂ ਗੱਡੀ ਲੈ ਜਾਓਗੇ, ਤੂੰ ਪਰੇ ਹਟ ਜਾ।
ਜੇ ਹੁਣ ਅਗਲੇ ਦੀਆਂ 18 ਕਿਸ਼ਤਾਂ ਨੇ, 8 ਕਿਸ਼ਤਾਂ ਉਹਨੇ ਪੇ ਕਰਤੇ, ਜੇ ਦੋ ਟੁੱਟ ਵੀ ਗਈਆਂ, ਘਰ 'ਚ 100 ਪ੍ਰੋਬਲਮ ਆ ਜਾਂਦੀਆਂ ਨੇ, ਕਦੇ ਗੱਡੀ ਖਰਾਬ ਹੋ ਜਾਂਦੀ ਆ, ਕਦੇ ਬੰਦਾ ਬਿਮਾਰ ਹੋ ਜਾਂਦਾ, ਕਦੇ ਘਰ 'ਚ ਕੋਈ ਹੋਰ ਮੈਂਬਰ ਬਿਮਾਰ ਹੋ ਜਾਂਦਾ ਵਾ।
ਇਹਨਾਂ ਨੇ ਟਿੱਬਾ ਰੋਡ ਤੇ ਗੱਡੀ ਰੋਕੀ ਹੈ, ਕਹਿੰਦੇ ਇਹ ਗੱਡੀ ਲੈ ਕੇ ਜਾਣੀ। ਮੈਂ ਗੱਡੀ ਮੈਂ ਨਹੀਂ ਲਿਜਾਣ ਦੇਣੀ, ਮੈਂ ਇੰਨੀ ਪੇਮੈਂਟ ਦਿੱਤੀ, ਕਾਹਦੇ ਵਾਸਤੇ ਦਿੱਤੀ ਤੁਹਾਨੂੰ?
ਤੁਹਾਡੀ ਕੁੱਲ ਟੋਟਲ ਪੇਮੈਂਟ ਕਿੰਨੀ ਜਾ ਚੁੱਕੀ ਹੈ?
ਪੇਮੈਂਟ 1 ਲੱਖ ਤੋਂ ਉੱਪਰ ਜਾ ਹੀ ਚੁੱਕੀ ਹੈ ਜੀ।
ਜਦੋਂ ਮੌਕੇ ਤੇ ਤਾਂ ਦੋ ਸੀ, ਬਾਅਦ 'ਚ ਤਾਂ ਉਹ 8-10 ਆ ਗਏ ਆ। ਘੱਟੋ ਘੱਟ ਨਹੀਂ ਇਹਨਾਂ ਦਾ ਮੈਨੂੰ ਲੱਗਦਾ ਰਿਕਵਰੀ ਦਾ 40-50 ਬੰਦੇ ਦਾ ਗਰੁੱਪ ਹੋਊਗਾ। ਉਹਨਾਂ ਦੇ ਸਿਰ ਤੇ ਤਾਂ ਜੂੰ ਨਹੀਂ ਸਰਕਦੀ, ਉਹ ਤਾਂ ਆਪਣੇ ਆਪ ਨੂੰ ਇਹ ਸਮਝਦੇ ਵੀ ਪਤਾ ਨਹੀਂ ਉਹਨਾਂ ਦੇ ਪਿੱਛੇ ਕਿਹੜੀ ਇਹੋ ਜਿਹੀ ਪੋਲੀਟੀਕਲ ਤਾਕਤ ਆ, ਕਿਹਦਾ ਹੱਥ ਆ ਵੀ ਜਿਹਦੀ ਸ਼ਹਿ ਤੇ ਉਹ ਟੱਪਦੇ ਆ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਵੇਗੀ Ludhiana ਸ਼ਹਿਰ ਤੇ Ludhiana ਸ਼ਹਿਰ ਦੇ ਵਿੱਚ ਰਿਕਵਰੀ ਵਾਲੇ ਗੁੰਡੇ ਬਣ ਚੁੱਕੇ ਹੋਏ ਨੇ। ਇਸ ਕਰਕੇ ਗੁੰਡੇ ਅਸੀਂ ਸ਼ਬਦ ਇਸਤੇਮਾਲ ਕਰਦੇ ਹਾਂ ਕਿ ਆਏ ਦਿਨ ਕਿਸੇ ਦੀ ਐਕਟਿਵਾ ਰੋਕ ਲੈਂਦੇ ਨੇ, ਲੇਕਿਨ ਉਹਨਾਂ ਕੋਲ ਕੋਈ ਵੀ ਨੋਟਿਸ ਨਹੀਂ ਹੁੰਦਾ, ਨਾ ਪੁਲਿਸ ਨੂੰ ਕੰਪਲੇਂਟ ਦਿੱਤੀ ਹੁੰਦੀ ਹੈ, ਨਾ ਪੁਲਿਸ ਦੀ ਨਾਲ ਮੌਜੂਦਗੀ ਹੁੰਦੀ ਹੈ। ਲੇਕਿਨ ਸੈਕਸ਼ਨ 9 ਦਾ ਆਰਡਰ ਨਾਲ ਹੋਣਾ ਚਾਹੀਦਾ। ਲੇਕਿਨ ਅਗਰ ਤੁਹਾਡੀ ਕਿਸ਼ਤਾਂ ਟੁੱਟ ਵੀ ਗਈਆਂ ਨੇ, ਲੇਕਿਨ ਉਹ ਤੁਹਾਨੂੰ ਸਮਨਿੰਗ ਕਰ ਸਕਦੇ ਨੇ, ਤੁਹਾਡੇ ਕੋਲ ਰਸਤੇ 'ਚ ਆ ਕੇ ਤੁਹਾਨੂੰ ਜਲੀਲ ਨਹੀਂ ਕਰ ਸਕਦੇ। ਲੇਕਿਨ ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ ਜੋ ਆਟੋ ਚਲਾਉਂਦਾ ਸੀਗਾ। ਆਟੋ ਕੀ ਨਾਮ ਹੈ ਜੀ ਆਪਣਾ?
ਮੇਰਾ ਸ਼ਾਮ ਲਾਲ ਜੀ।
ਕਿੰਨੇ ਸਮੇਂ ਪਹਿਲੇ ਆਟੋ ਲਿੱਤਾ ਸੀਗਾ?
ਇਹ ਲਿੱਤਾ ਸੀਗਾ ਜੀ ਮੈਂ 8 ਕਿਸ਼ਤਾਂ ਹੋ ਗਈਆਂ ਨੇ, ਜਾਣੀ 8 ਮਹੀਨੇ ਹੋ ਗਏ ਨੇ ਗੱਡੀ ਆਈ ਨੂੰ, 18 ਕਿਸ਼ਤਾਂ ਹੈਗੀਆਂ।
ਕੋਈ ਕਿਸ਼ਤ ਰੋਕੀ ਤੁਸੀਂ?
ਨਹੀਂ, 8 ਕਿਸ਼ਤਾਂ ਪੂਰੀਆਂ ਪੂਰੀ ਚਲੀਆਂ ਗਈਆਂ ਸੀਗੀਆਂ, 2 ਕਿਸ਼ਤਾਂ ਲਾਸਟ ਰੁਕੀਆਂ ਸੀਗੀਆਂ ਘਰ ਦੀ ਕੋਈ ਮਜਬੂਰੀ ਕਰਕੇ, ਜਿਸ ਕਰਕੇ ਮੈਂ ਕਿਸ਼ਤ ਨਹੀਂ ਦੇ ਪਾਇਆ।
ਹੂੰ ਹੂੰ ਹੂੰ
ਇਹਨਾਂ ਨੂੰ ਮੈਂ ਇੱਥੋਂ ਤੱਕ ਕਿਹਾ ਸੀਗਾ ਕਿ ਇਹਨਾਂ ਨੇ ਟਿੱਬਾ ਰੋਡ ਤੇ ਗੱਡੀ ਰੋਕੀ ਹੈ, ਕਹਿੰਦੇ ਇਹ ਗੱਡੀ ਲੈ ਕੇ ਜਾਣੀ। ਮੈਂ ਗੱਡੀ ਮੈਂ ਨਹੀਂ ਲਿਜਾਣ ਦੇਣੀ, ਮੈਂ ਇੰਨੀ ਪੇਮੈਂਟ ਦਿੱਤੀ, ਕਾਹਦੇ ਵਾਸਤੇ ਦਿੱਤੀ ਤੁਹਾਨੂੰ?
ਹੂੰ ਤੁਹਾਡੀ ਕੁੱਲ ਟੋਟਲ ਪੇਮੈਂਟ ਕਿੰਨੀ ਜਾ ਚੁੱਕੀ ਹੈ?
ਪੇਮੈਂਟ 1 ਲੱਖ ਤੋਂ ਉੱਪਰ ਜਾ ਹੀ ਚੁੱਕੀ ਹੈ ਜੀ।
1 ਲੱਖ ਤੋਂ ਉੱਪਰ ਜਾ ਚੁੱਕੀ ਹੈ।
ਹਾਂ, ਇਹ
ਤੇ ਇਹਨਾਂ ਨੇ ਆ ਕੇ ਕੋਈ ਬਦਤਮੀਜ਼ੀ ਵੀ ਕੀਤੀ, ਮਾਰਕੁੱਟ ਵੀ ਕੀਤੀ?
ਤੇ ਬਦਤਮੀਜ਼ੀ ਕੀਤੀ ਹੈ, ਮੁੰਡੇ ਦੇ ਹੱਥਾਂ ਪਾਈ ਕੀਤੀ ਇਹਨਾਂ ਨੇ, ਧੱਕਾ ਮੈਨੂੰ ਮਾਰਿਆ, ਕਹਿੰਦਾ ਪਰੇ ਉਹ, ਕਹਿੰਦਾ ਗੱਡੀ ਤਾਂ ਮੈਂ ਲੈ ਕੇ ਜਾਣੀ। ਮੈਂ ਕਹਿੰਦਾ ਗੱਡੀ ਤੈਨੂੰ ਮੈਂ ਲਿਜਾਣ ਦੇਣੀ ਨਹੀਂ, ਤੂੰ ਗੱਡੀ ਕਿੱਦਾਂ ਲੈ ਕੇ ਜਾਏਂਗਾ? ਤੇਰੇ ਕੋਲ ਕੋਰਟ ਦੇ ਸੰਮਣ ਹੈਗਾ ਜਾਂ ਕੋਈ ਸੰਮਣ ਆਇਆ ਤੇਰੇ ਕੋਲ ਜਾਂ ਕੋਈ ਤੇ ਉਹ ਤੁਸੀਂ ਕੋਈ ਵੀ ਚੀਜ਼ ਲੈ ਕੇ ਨਹੀਂ ਆਏ, ਤੁਸੀਂ ਗੱਡੀ ਮੇਰੀ ਨਹੀਂ ਲਿਜਾ ਸਕਦੇ, ਜਾਂ ਤਾਂ ਕੋਰਟ ਦਾ ਸੰਮਣ ਦਾ ਆਰਡਰ ਲੈ ਕੇ ਆਓ ਤੇ ਮੈਂ ਤੁਹਾਨੂੰ ਚਾਬੀਆਂ ਫੜਾ ਦੇਣਾ, ਤੁਸੀਂ ਗੱਡੀ ਲੈ ਜਾਓ।
ਸੈਕਸ਼ਨ 9 ਦਾ ਆਰਡਰ ਹੁੰਦਾ ਇੱਕ। ਹੂੰ ਹੂੰ
ਇੱਥੋਂ ਤੱਕ ਮੈਂ ਕਰ ਸਕਦਾ। ਫਿਰ ਮੈਂ ਇਹਨਾਂ ਨੂੰ ਇੱਥੋਂ ਤੱਕ ਵੀ ਕਿਹਾ, ਮੈਂ ਕਿਹਾ ਚੱਲ ਅੱਜ ਮੇਰੇ ਕੋਲ ਪੇਮੈਂਟ ਆਣੀ ਹੈ, ਕੱਲ੍ਹ ਨੂੰ ਤੁਹਾਨੂੰ ਪੇਮੈਂਟ ਮੈਂ ਦੇ ਦਿਆਂਗਾ।
ਹੂੰ
ਕਹਿੰਦਾ ਹੋ ਹੀ ਨਹੀਂ ਸਕਦਾ ਇਹ, ਕਹਿੰਦਾ 3000 ਰੁਪਇਆ ਪਲੰਟੀ ਲੱਗਣੀ ਹੈ, 3000 ਰੁਪਇਆ ਪਲੰਟੀ ਲੱਗਣੀ ਹੈ, ਤੁਸੀਂ ਪੇਮੈਂਟ ਦਿਓਗੇ ਤਾਂ ਗੱਡੀ ਲੈ ਕੇ ਜਾਓਗੇ, ਨਹੀਂ ਤਾਂ ਗੱਡੀ ਨਹੀਂ ਲਿਜਾ ਸਕਦੇ।
ਕਹਿੰਦਾ ਸੀ ਪੇਮੈਂਟ ਲੈ ਕੇ ਜਾਣੀ ਤੇ ਗੱਡੀ ਆਪਾਂ ਲੈ ਕੇ ਜਾਣੀ।
ਤੁਹਾਡੇ ਕਿੱਥੇ ਕਿੱਥੇ ਮਾਰਿਆ? ਮੈਡੀਕਲ ਕਰਾਇਆ ਤੁਸੀਂ ਉਸ ਚੀਜ਼ ਦਾ?
ਮੈਡੀਕਲ ਨਹੀਂ, ਇਹ ਧੱਕਾ ਹੀ ਮਾਰਿਆ ਉਹਨਾਂ ਨਾਲ ਕੀ ਬੈਗ, ਉਹਨਾਂ ਨਾਲ ਕੀ ਹੈ, ਸਾਰੇ ਉੱਥੇ ਬੰਦੇ ਬੈਠੇ ਆ, ਜਾਣੀ ਕਿ ਸਾਰੇ
ਗਵਾਹ ਵੀ ਹੈਗੇ ਉੱਥੇ ਬੰਦੇ ਸਾਰੇ।
ਤੇ ਇਹਨਾਂ ਵੀ ਕੁੱਟਮਾਰ ਕੀਤੀ?
ਗਵਾਹ ਵੀ ਬੈਠੇ ਆ।
ਮੈਂ ਆਇਆ ਦੁਕਾਨ ਤੋਂ ਆਇਆ, ਰਾਹੋਂ ਰੋਡ ਦੁਕਾਨ ਹੈ ਮੇਰੀ, ਠੀਕ ਹੈ ਜੀ।
ਹੂੰ
ਤੇ ਆਇਆ ਫਾਦਰ ਸਾਹਿਬ ਨੂੰ ਆਉਂਦੇ ਸਾਰੇ ਕਹਿੰਦੇ ਗੱਡੀ ਲੈ ਕੇ ਜਾਣੀ ਹੈ। ਮੈਂ ਕਿਹਾ ਇੱਦਾਂ ਕਿੱਦਾਂ ਤੁਸੀਂ ਗੱਡੀ ਲੈ ਜਾਓਗੇ, ਕਿੱਸਾ ਤੁਹਾਨੂੰ ਅਗਲੇ ਬਹਿ ਕੇ ਗੱਲ ਤੁਸੀਂ ਕਰੋ ਜੋ ਕਰਨੀ ਹੈ, ਨਹੀਂ ਅੰਦਰ ਧੱਕੇ ਸ਼ੁਰੂ।
ਹੂੰ
ਮੈਂ ਆਇਆ ਤੇ ਮੈਨੂੰ ਧੱਕੇ ਸ਼ੁਰੂ, ਮੈਂ ਗੱਡੀ ਲੈ ਕੇ ਜਾਣੀ ਹੈ, ਚਾਬੀ ਨਾਲ ਖੋਹਣ ਦੀ ਕੋਸ਼ਿਸ਼ ਕਰਦਾ, ਮੈਂ ਗੱਡੀ ਲੈ ਕੇ ਜਾਣੀ ਜੋ ਮਰਜ਼ੀ ਹੋ ਜਾਏ।
ਹੂੰ ਹੂੰ
ਮੈਂ ਕਿਹਾ ਤੁਸੀਂ ਇੱਦਾਂ ਭਾਜੀ ਕਿੱਦਾਂ ਗੱਡੀ ਲੈ ਜਾਓਗੇ, ਤੂੰ ਪਰੇ ਹਟ ਜਾ, ਮੈਂ ਬੋਝ ਕਾਲ ਕਰ ਸਕਦਾ ਵੀ।
ਹੂੰ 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 ਮਤਲਬ ਇਹ ਕਿਹਾ ਜਾ ਸਕਦਾ ਕਿ ਇਹ ਬਦਮਾਸ਼ ਨੇ, ਰਿਕਵਰੀ ਵਾਲੇ ਨਹੀਂ ਹੈਗੇ।
ਹਾਂਜੀ, ਬਦਮਾਸ਼ ਬਿਲਕੁਲ ਬਿਲਕੁਲ, ਹਾਂਜੀ, ਬਦਮਾਸ਼ੀ ਕਰਦੇ ਪਏ ਆ ਸ਼ਰੇਆਮ ਸਾਰਿਆਂ ਸਾਹਮਣੇ।
ਤੇ ਤੁਸੀਂ ਹੁਣ ਪੁਲਿਸ ਦੇ ਦਰਬਾਰ ਪਹੁੰਚੋ, ਪੁਲਿਸ ਕੋ ਕੀ ਕੰਪਲੇਂਟ ਕਰਾਉਂਗੇ?
ਅਸੀਂ ਕਹਿੰਦੇ ਹਾਂ ਸਾਨੂੰ ਇਨਸਾਫ ਦਿੱਤਾ ਜਾਵੇ ਸਾਨੂੰ।
ਬਾਈ ਯਾਰ, ਇਹ ਕੀ ਹੈ, ਧੱਕਾ ਨਹੀਂ ਹੈ?
ਭਾਜੀ, ਸ਼ਰੇਆਮ ਧੱਕਾ ਤੁਸੀਂ ਦੇਖਦੇ ਪਏ ਹੋ। ਇਹ ਰਿਕਵਰੀ ਵਾਲੇ ਨਹੀਂ, ਜਿਹੜਾ ਤੁਸੀਂ ਸ਼ਬਦ ਦਿੱਤਾ ਨਾ ਰਿਕਵਰੀ ਵਾਲਿਆਂ ਨੂੰ ਗੁੰਡੇ, ਮੈਂ ਕਹਿੰਦਾ ਵੀ ਰਿਕਵਰੀ ਨਹੀਂ, ਇਹਨਾਂ ਦਾ ਨਾਂ ਤਾਂ ਸਿੱਧਾ ਹੀ ਗੁੰਡੇ ਰੱਖ ਦੇਣਾ ਚਾਹੀਦਾ ਵਾ। ਗੈਂਗਸਟਰਾਂ ਨਾਲ ਇਹਨਾਂ ਨੂੰ ਜੋੜ ਦੇਣਾ ਚਾਹੀਦਾ, ਜਿਨ੍ਹਾਂ ਨੂੰ ਇੱਕ ਬਜ਼ੁਰਗ ਨਹੀਂ ਦਿਖਦਾ। ਦੇਖੋ ਵਿਚਾਰਾ, ਇਹਦੀ 60 ਸਾਲ ਦੀ ਉਮਰ ਆ, ਇਹ ਜਦ ਕਿ ਇਹਨੂੰ ਕੰਮ ਕਰਨ ਦਾ ਕੋਈ ਵੀ ਆਪਣੇ ਘਰੇ ਬਹਿ ਕੇ ਆਰਾਮ ਨਾਲ ਰੋਟੀ ਖਾਣ ਦੇ, ਪਰ ਇੱਕ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ ਵੀ ਅਗਲਾ ਚਲੋ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਵਾਸਤੇ ਅਗਲੇ ਨੂੰ ਰੋਡ ਦੇ ਉੱਤੇ ਗੱਡੀ ਚਲਾਉਣੀ ਪੈ ਰਹੀ ਹੈ। ਜੇ ਹੁਣ ਅਗਲੇ ਦੀਆਂ 18 ਕਿਸ਼ਤਾਂ ਨੇ, 8 ਕਿਸ਼ਤਾਂ ਉਹਨੇ ਪੇ ਕਰਤੇ, ਜੇ ਦੋ ਟੁੱਟ ਵੀ ਗਈਆਂ, ਘਰ 'ਚ 100 ਪ੍ਰੋਬਲਮ ਆ ਜਾਂਦੀਆਂ ਨੇ, ਕਦੇ ਗੱਡੀ ਖਰਾਬ ਹੋ ਜਾਂਦੀ ਆ, ਕਦੇ ਬੰਦਾ ਬਿਮਾਰ ਹੋ ਜਾਂਦਾ, ਕਦੇ ਘਰ 'ਚ ਕੋਈ ਹੋਰ ਮੈਂਬਰ ਬਿਮਾਰ ਹੋ ਜਾਂਦਾ ਵਾ, ਤਾਂ ਰਿਕਵਰੀ ਵਾਲਿਆਂ ਨੂੰ ਵੀ ਮੈਨੇਜ ਕਰਨਾ ਚਾਹੀਦਾ ਵਾ। ਇਹਨਾਂ ਕੋਲ ਨਾ ਤਾਂ ਕੋਈ ਲਿਖਤੀ 'ਚ ਕੋਈ ਆਰਡਰ ਹੁੰਦਾ, ਨਾ ਕੋਈ ਆਪਣੇ ਸੁਪਰੀਮ ਕੋਰਟ ਦੇ ਆਰਡਰ, ਨਾ ਕੋਈ ਕੋਰਟ ਦੇ ਕਿਸੇ ਤਰ੍ਹਾਂ ਦੇ।
ਲੇਕਿਨ ਰੂਲਿੰਗ ਤਾਂ ਆਈ ਹੋਈ, ਰਿਕਵਰੀ ਕਰ ਨਹੀਂ ਸਕਦੇ।
ਉਹੀ ਤਾਂ ਗੱਲ ਆ ਬਈ, ਧੱਕਾ ਚੱਲਦਾ ਨਾ ਇੱਥੇ, ਤਾਂ ਧੱਕਾ ਚੱਲਦਾ ਲੁਧਿਆਣੇ।
ਪ੍ਰਾਈਵੇਟ ਬੰਦੇ ਰੱਖਣ ਦਾ ਅਧਿਕਾਰ ਕਿਹਨੇ ਦਿੱਤਾ ਹੋਊਗਾ ਕਿ ਇਹ ਕਾਰਡ ਪਾ ਲੈਂਦੇ ਨੇ, ਇੱਕ ਬੈਂਕ ਤੋਂ ਆਏ ਹਾਂ ਅਸੀਂ, ਇਹ ਰਿਕਵਰੀ ਕਿੱਦਾਂ ਕਰ ਸਕਦੇ ਹੋਣਗੇ?
ਭਾਜੀ, ਇਹ ਤਾਂ ਹੁਣ ਇਹਨਾਂ ਨੂੰ ਫਾਈਨਾਂਸ ਵਾਲਿਆਂ ਨੂੰ ਚਾਹੀਦਾ ਵਾ ਨਾ, ਇਹਨਾਂ ਨੂੰ ਕੋਈ ਇਹਨਾਂ ਨੂੰ ਜਦ ਇਹਨਾਂ ਨੂੰ ਸਭ ਕੁਝ ਪਤਾ ਵਾ ਵੀ ਅਸੀਂ ਧੱਕਾ ਕਰਦੇ ਆ, ਪਰ ਇਹ ਸ਼ਰੇਆਮ ਜਦੋਂ ਦਾ ਕੋਈ ਆਵਾਜ਼ ਚੱਕਦਾ ਵਾ ਆਪਣੀ, ਉਹ ਤਾਂ ਚਲੋ ਹੁਣ ਪਹਿਲਾਂ ਵੀ ਮੈਂ ਦੇਖਦਾ ਵਾਂ ਟੀਵੀ ਚੈਨਲ ਤੁਹਾਡੀ ਵੀ ਮੈਂ ਇੱਕ ਨਿਊਜ਼ ਦੇਖੀ ਸੀ, ਜਦੋਂ ਇੱਕ ਐਕਟਿਵਾ ਤੇ ਇੱਕ ਮੁੰਡਾ ਵਿਚਾਰਾ ਆਪਣੇ ਬੇਟੇ ਨੂੰ ਸਕੂਲ ਛੱਡਣ ਜਾ ਰਿਹਾ ਸੀ, ਤਾਂ ਰਿਕਵਰੀ ਵਾਲਿਆਂ ਨੇ ਉਹਨੂੰ ਰੋਕ ਕੇ ਇਹ ਨਹੀਂ ਦੇਖਿਆ ਵੀ ਉਹਦੇ ਨਾਲ ਉਹਦਾ ਬੱਚਾ 5 ਸਾਲ ਦਾ ਵਾ।
ਲੇਕਿਨ ਉਸ ਮਾਮਲੇ ਮਾਫੀ ਮੰਗ ਕੇ ਵਾਪਸੀ ਐਕਟਿਵਾ ਦੇ ਕੇ ਗਏ ਨੇ।
ਮਾਫੀ ਮੰਗ, ਹਾਂ, ਐਕਟਿਵਾ ਵਾਪਸ। ਉਹੀ ਗੱਲ ਹੈ ਨਾ, ਜਦੋਂ ਜਿਹੜਾ ਕੋਈ ਵੀ ਐਦਾਂ ਦੇ ਪਤਾ ਨਹੀਂ ਕਿੰਨੇ ਵਿਚਾਰੇ ਹੋਰ ਆਟੋ ਵਾਲੇ, ਈ ਰਿਕਸ਼ਾ ਵਾਲੇ ਐਦਾਂ ਦੇ ਸ਼ਿਕਾਰ ਹੋਏ ਹੋਣੇ, ਜਿਨ੍ਹਾਂ ਮੈਨੂੰ ਵੀ ਕਈ ਵਾਰੀ ਰੋਜ਼ ਫੋਨ ਆਉਂਦੇ ਆ, ਭਾਜੀ ਮੇਰੀ ਗੱਡੀ ਘੇਰ ਲਈ ਗਈ, ਤਾਂ ਚਲੋ ਸਾਡੇ ਨਾਲ ਕੰਪਰੋਮਾਈਜ਼, ਅਗਲੇ ਕਹਿੰਦੇ ਭਾਜੀ ਕੋਈ ਗੱਲ ਨਹੀਂ, ਅਸੀਂ ਟਾਈਮ ਦਵਾ ਦਿੰਦੇ ਇੱਕ ਮਹੀਨੇ ਦਾ। ਪਰ ਅੱਜ ਮੈਨੂੰ ਸੁਣਨ ਨੂੰ ਆਇਆ ਵੀ ਇਹਨਾਂ ਨਾਲ ਤਾਂ ਹੱਥਾ ਪਾਈ ਹੋਈ। ਮੈਂ ਮੌਕੇ ਤੇ ਪਹੁੰਚਿਆ ਤਾਂ ਦੇਖਿਆ ਵੀ ਇਹ ਤਾਂ ਬਦਮਾਸ਼ੀ ਕਰਦੇ ਆ ਪੂਰੀ ਸ਼ਰੇਆਮ।
ਕਿੰਨੇ ਕੁ ਸੰਖਿਆ ਸੀ ਉਹਨਾਂ ਦੀ?
ਉਹ ਜਦੋਂ ਮੌਕੇ ਤੇ ਤਾਂ ਦੋ ਸੀ, ਬਾਅਦ ਚ ਤਾਂ ਉਹ 8-10 ਆ ਗਏ ਆ। ਘੱਟੋ ਘੱਟ ਨਹੀਂ ਇਹਨਾਂ ਦਾ ਮੈਨੂੰ ਲੱਗਦਾ ਰਿਕਵਰੀ ਦਾ 40-50 ਬੰਦਿਆਂ ਦਾ ਗਰੁੱਪ ਹੋਊਗਾ, ਜਿਹੜੇ ਕਿ ਫੀਲਡ 'ਚ ਘੁੰਮਦੇ ਰਹਿੰਦੇ ਨੇ, ਜਦੋਂ ਲੋੜ ਹੁੰਦੀ ਹੈ ਤਾਂ ਫੋਨ ਕਰਕੇ ਬੁਲਾ ਲੈਂਦੇ ਨੇ।
ਤੇ ਸੀਪੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ? ਸੀਪੀ ਸਾਹਿਬ ਦੀ ਨੌਲੇਜ 'ਚ ਇਹ ਮਾਮਲਾ ਆਉਣਾ ਚਾਹੀਦਾ, ਕਿਉਂਕਿ ਇਹ ਰਿਕਵਰੀ ਇੱਕ ਤਰ੍ਹਾਂ ਦੀ ਗੁੰਡਾਗਰਦੀ ਹੋ ਰਹੀ ਹੈ।
ਮੈਂ ਸੀਪੀ ਸਾਹਿਬ ਅੱਗੇ ਇਹੀ ਦਰਖਾਸਤ ਕਰਨਾ ਚਾਹੁੰਦਾ ਵਾਂ ਵੀ ਜਿਹੜੀ ਇਹ ਗੁੰਡਾਗਰਦੀ ਕਰ ਰਹੇ ਨੇ ਰਿਕਵਰੀ ਦਾ ਨਾਮ ਦੇ ਕੇ, ਜਿਹੜੀ ਸ਼ਰੇਆਮ ਇਹ ਗੁੰਡਾਗਰਦੀ ਬਦਮਾਸ਼ੀ ਆਟੋ ਵਾਲਿਆਂ ਨੇ, ਇਹਨਾਂ ਤੇ ਨੱਥ ਪਾਣੀ ਚਾਹੀਦੀ ਆ, ਇਹਨਾਂ ਤੇ ਬਣਦੀ ਕਾਰਵਾਈ, ਇਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਵਾ। ਇੱਕ ਬਜ਼ੁਰਗ ਨੂੰ ਪਹਿਲੀ ਗੱਲ ਤਾਂ ਇਹਨਾਂ ਦਾ ਗੱਡੀ ਨੂੰ ਹੱਥ ਦੇਣ ਦਾ ਹੀ ਹੱਕ ਨਹੀਂ ਬਣਦਾ।
ਬਿਲਕੁਲ।
ਜੇ ਇਹਨਾਂ ਨੇ ਕਿਸ਼ਤ ਲੈਣੀ ਆ, ਕੋਈ ਆਪਣਾ ਕੋਰਟ ਰਾਹੀਂ ਇਹਨਾਂ ਨੂੰ ਇੰਟੀਮੇਸ਼ਨ ਦੇਣ ਜਾਂ ਫੋਨ ਵੀ ਕਰ ਸਕਦੇ ਆ, ਤੁਸੀਂ ਘਰੇ ਵੀ ਨਹੀਂ ਜਾ ਸਕਦੇ। ਪਹਿਲਾਂ ਤਾਂ ਇਹਨਾਂ ਦੇ ਘਰੇ ਗਏ, ਫਿਰ ਇਹਨਾਂ ਨੂੰ ਟਿੱਬਾ ਰੋਡ ਤੋਂ ਘੇਰ ਕੇ ਦੁਕਾਨ ਤੇ ਲਿਆਏ। ਜਦੋਂ ਅਗਲੇ ਨੇ ਕਿਹਾ ਵੀ ਮੈਂ ਅਗਲੇ ਮਹੀਨੇ ਕਿਸ਼ਤ ਦੇ ਦੂੰਗਾ, ਜਾਂ ਤਾਂ ਉਹ ਮਨਾ ਕਰਦਾ ਹੋਵੇ ਮੈਂ ਕਿਸ਼ਤ ਨਹੀਂ ਦੇਣੀ, ਤਾਂ ਉਹ ਕਹਿੰਦੇ ਵੀ ਅਸੀਂ ਤਾਂ ਗੱਡੀ ਲੈ ਕੇ ਹੀ ਜਾਣੀ ਜੋ ਮਰਜ਼ੀ ਹੋ ਜਾਏ। ਉਹ ਕਹਿੰਦੇ ਇਹ ਤਾਂ ਇੱਦਾਂ ਹੀ ਚੱਲੂਗਾ। ਕਹਿਣ ਦਾ ਮਤਲਬ ਉਹਨਾਂ ਦੇ ਸਿਰ ਤੇ ਤਾਂ ਜੂੰ ਨਹੀਂ ਸਰਕਦੀ, ਉਹ ਤਾਂ ਆਪਣੇ ਆਪ ਨੂੰ ਇਹ ਸਮਝਦੇ ਵੀ ਪਤਾ ਨਹੀਂ ਉਹਨਾਂ ਦੇ ਪਿੱਛੇ ਕਿਹੜੀ ਇਹੋ ਜਿਹੀ ਪੋਲੀਟੀਕਲ ਤਾਕਤ ਆ, ਕਿਹਦਾ ਹੱਥ ਆ ਵੀ ਜਿਹਦੀ ਸ਼ਹਿ ਤੇ ਉਹ ਟੱਪਦੇ ਆ।
ਤੇ ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਰੂਲਿੰਗ ਨਹੀਂ ਮੰਨ ਸਕਦੇ, ਕਿਉਂਕਿ ਉਹਨਾਂ ਦੇ ਉੱਪਰ ਤਾਂ ਕੁਝ ਹੈ ਹੀ ਨਹੀਂਗਾ।
ਭਾਜੀ, ਉਹ ਤਾਂ ਸਭ ਨੂੰ ਪਤਾ ਵਾ, ਪਰ ਉਹ ਮੰਨਦੇ ਨਹੀਂ ਹੈਗੇ, ਉਹ ਮੰਨਦੇ ਨਹੀਂ ਹੈਗੇ। ਹੁਣ ਅਸੀਂ ਪਰਚਾ ਦਰਜ ਕਰਾਵਾਂਗੇ ਉਹਨਾਂ ਤੇ। ਹੁਣ ਅਸੀਂ ਉਹਨਾਂ ਦੇ ਉੱਤੇ ਜਿਹੜਾ ਇਹਨਾਂ ਦੀ ਗੱਡੀ ਨੂੰ ਹੱਥ ਪਾਇਆ, ਇਹਨਾਂ ਨਾਲ ਧੱਕੇ ਮਾਰੇ, ਉਹਦੀ FIR ਦਰਜ ਕਰਾਵਾਂਗੇ ਤਾਂ ਕਿ ਅੱਗੇ ਤੋਂ ਬਾਅਦ ਹੋਰ ਵੀ ਕੋਈ ਜਿਹੜਾ ਵੀ ਰਿਕਵਰੀ ਏਜੰਟ ਆ ਜਾਂ ਕੋਈ ਟੂ ਵੀਲਰ ਨੂੰ ਹੱਥ ਪਾਉਂਦਾ ਜਾਂ ਥ੍ਰੀ ਵੀਲਰ ਨੂੰ ਹੱਥ ਪਾਉਂਦਾ ਵਾ, ਵੀ ਅੱਗੇ ਤੋਂ ਜਿਹੜਾ ਵੀ ਸਾਡੇ ਨੌਲੇਜ 'ਚ ਮਾਮਲਾ ਹੋਊਗਾ, ਅਸੀਂ ਉੱਤੇ ਕਾਰਵਾਈ ਕਰਵਾਵਾਂਗੇ।
ਤੁਸੀਂ ਹੁਣ ਕੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਆ ਕਿ ਇਹਨਾਂ ਨੇ ਨਜਾਇਜ਼ ਕੀਤੀ ਹੈ, ਸਾਨੂੰ ਇਨਸਾਫ ਦਿੱਤਾ ਜਾਏ ਵੀ ਸਾਡੀ ਗੱਡੀ ਵਾਪਸ ਕੀਤੀ ਜਾਏ। ਬਈ ਇਹਨਾਂ ਕੋਲ ਅਸੀਂ 10 ਦਿਨ ਦਾ ਜਾਂ 5 ਦਿਨ ਦਾ ਜੋ ਟਾਈਮ ਅਸੀਂ ਲੈ ਕੇ
ਕਾਰਵਾਈ ਨਹੀਂ ਕਿਹਾ ਜੋ ਤੁਹਾਡੇ ਧੱਕਾ ਮੁੱਕੀ ਕੀਤੀ ਗਈ ਉਹਦੀ?
ਕਾਰਵਾਈ, ਪਰਚਾ ਤਾਂ ਦਰਜ ਹੋਏਗਾ ਹੀ ਹੋਏਗਾ, ਉਹ ਤਾਂ ਬੰਦ ਹੋਣਾ ਨਹੀਂ ਕਿਸੇ ਕੀਮਤ ਵਿੱਚ ਵੀ। ਪਰਚਾ ਤਾਂ ਕਰਾਵਾਂਗੇ ਹੀ ਬਈ ਇਹਨਾਂ ਨੇ ਇਹ ਕੰਮ ਸਾਡੇ ਨਾਲ ਕੀਤਾ ਹੈ। ਬਕਾਇਦਾ ਉੱਥੇ ਉਹਨਾਂ ਨਾਲ ਕੀ ਵੀਡੀਓ ਬਣੀ ਹੋਈ ਹੈ ਉਹਨਾਂ ਦੀ, ਕੈਮਰੇ ਲੱਗੇ ਹੋਏ ਨੇ, ਬੰਦੇ ਗਵਾਹ ਖੜੇ ਨੇ ਜਿਨ੍ਹਾਂ ਦੇ ਸਾਹਮਣੇ ਇਹਨਾਂ ਨੇ ਹੱਥ ਪਾਇਆ, ਸਭ ਕੁਝ ਕੀਤਾ। ਅਗਲੇ ਬਿਆਨ ਦੇਣ ਨੂੰ ਵੀ ਤਿਆਰ ਨੇ। ਸਭ ਕੁਝ ਕਰਨ ਨੂੰ ਤਿਆਰ ਨੇ।
ਇਹ ਉਹ ਗਰੀਬ ਸ਼ਖਸ ਹੈ ਜੋ ਆਪਣੀ ਮਿਹਨਤ ਦੀ ਮਜ਼ਦੂਰੀ ਕਰਕੇ ਰੋਟੀ ਕਮਾ ਰਿਹਾ ਵਾ, ਲੇਕਿਨ ਸਾਰੇ ਕਿਸ਼ਤਾਂ ਦੇ ਵੀ ਰਿਹਾ। ਦੋ ਕਿਸ਼ਤਾਂ ਘਰ ਦੇ ਵਿੱਚ ਦਿੱਕਤ ਆਉਣ ਦੇ ਕਰਕੇ ਨਹੀਂ ਦੇ ਪਾਇਆ, ਲੇਕਿਨ ਰੋਡ ਦੇ ਉੱਤੇ ਰਿਕਵਰੀ ਵਾਲਿਆਂ ਨੇ ਇਸ ਦੇ ਨਾਲ ਹੱਥਾਪਾਈ ਕੀਤੀ ਤੇ ਇਹਦਾ ਮੁੰਡਾ ਜਦੋਂ ਆਇਆ, ਇਹਨਾਂ ਨਾਲ ਵੀ ਕੁੱਟਮਾਰ ਕੀਤੀ। ਥਾਣਾ ਸੁੰਦਰ ਨਗਰ ਦੇ ਵਿੱਚ ਥਾਣਾ ਦਰੇਸੀ ਇਹਨਾਂ ਵਿੱਚ ਪਹੁੰਚੇ ਨੇ, ਲੇਕਿਨ ਪਰਿਵਾਰ ਪੁਲਿਸ ਤੋਂ ਆਸ਼ਵਾਸਨ ਦੀ ਗੁਹਾਰ ਲਗਾ ਰਿਹਾ ਕਿ ਕਾਰਵਾਈ ਕੀਤੀ ਜਾਵੇ। ਲੇਕਿਨ ਰਿਕਵਰੀ ਵਾਲੇ ਵੀ ਜਿਹੜੇ ਨੇ ਇਹਨਾਂ ਤੋਂ ਪਹਿਲੇ ਥਾਣੇ ਪਹੁੰਚ ਗਏ, ਲੇਕਿਨ ਉਹਨਾਂ ਦਾ ਪੱਖ ਵੀ ਅਸੀਂ ਜ਼ਰੂਰ ਲਵਾਂਗੇ। ਲੇਕਿਨ ਥਾਣਾ ਕੀ ਕਾਰਵਾਈ ਕਰਦਾ ਹੈ, ਥਾਣਾ ਹੀ ਜਾਣਦਾ ਹੋਊਗਾ। ਆਟੋ ਤੇ ਰਿਕਵਰੀ ਵਾਲਾ ਦਾ ਕੀ ਮਾਮਲਾ ਸੀਗਾ ਸਰ?
ਕੋਈ ਆਟੋ ਵਾਲੇ ਦੀ ਨਾ ਕਿਸ਼ਤਾਂ ਦੋ ਟੁੱਟੀਆਂ ਹੈਗੀਆਂ।
ਜੀ ਸਰ।
ਤੇ ਉਹ ਕਿਸ਼ਤਾਂ ਵਾਲੇ ਆਏ ਲੈਣ ਵਾਸਤੇ ਪੈਸੇ।
ਜੀ ਸਰ।
ਉਹਨੂੰ ਕਹਿੰਦੇ ਕਿਸ਼ਤਾਂ ਜਮ੍ਹਾਂ ਕਰਾ ਚਾਹੇ ਆਟੋ ਸਾਨੂੰ ਦੇ, ਕਹਿੰਦਾ ਆਟੋ ਆਪਣੇ ਉਹ ਵੀ ਕਿਸ਼ਤਾਂ ਜਮ੍ਹਾਂ ਕਰਾ।
ਜੀ।
ਤੇ ਉਹ ਕਹਿੰਦਾ ਮੇਰੀ ਡੀਲਰ ਨਾਲ ਗੱਲ ਹੋਈ ਤੁਹਾਡੀ, ਕੱਲ੍ਹ ਤਾਰ ਦੂੰਗਾ।
ਜੀ।
ਉੱਥੇ ਡੀਲਰ ਨਾਲ ਵੀ ਜਦੋਂ ਡੀਲਰ ਕੋਲ ਉੱਥੇ ਆ ਗਏ, ਉੱਥੇ ਫਿਰ ਤੂੰ ਤੂੰ ਮੈਂ ਮੈਂ ਹੋਈ ਆਪਸ ਵਿੱਚ ਇਹਨਾਂ ਦੀ।
ਜੀ।
ਉਹਦੇ ਸੰਬੰਧ ਚ ਆਏ ਥਾਣੇ ਬੈਠੇ, ਦੋਵੇਂ ਤਰ੍ਹਾਂ ਬੈਠੇ, ਇਹਨਾਂ ਦਾ ਆਪਸ ਵਿੱਚ ਗੱਲ ਚੱਲਣ ਦੀ ਆ।
ਜੀ।
ਜੇ ਕੋਈ ਇਹਨੇ ਨਹੀਂ ਕੀ ਹੁਣ ਬਣਦਾ ਇਹਨਾਂ ਦਾ।
ਕੋਈ ਇਹਨਾਂ ਰਿਕਵਰੀ ਵਾਲਿਆਂ ਕੋਲ ਕੋਈ ਥਾਣੇ ਇਤਲਾਹ ਦਿੱਤੀ ਸੀ? ਕੋਈ ਇਹਨਾਂ ਕੋਲ ਆਰਡਰ ਦੀ ਕਾਪੀ ਸੀਗੀ ਸਰ?
ਕਿਹਨਾਂ ਕੋਲੋਂ?
ਰਿਕਵਰੀ ਵਾਲਿਆਂ ਕੋਲ।
ਆਹ ਤੇ ਆਟੋ ਤੋਂ ਬਗੈਰ ਉਹਨਾਂ ਦਾ ਹੋਊ ਕਾਗਜ਼, ਤਾਂ ਹੀ ਉਹ ਆਪਣੇ ਕਿਸ਼ਤਾਂ ਲੈਣ ਆਏ ਸੀ। ਉਹ ਆਪੇ ਦੱਸਣਗੇ ਜਦੋਂ ਬਣੀਆਂ।
ਚਲੋ, ਤੁਹਾਡੇ ਵੱਲੋਂ ਮਤਲਬ ਪਾਰਟੀਆਂ ਨੂੰ ਬਿਠਾਇਆ ਗਿਆ ਹੋਇਆ।
ਆਹ ਪਾਰਟੀਆਂ ਦੋਵੇਂ ਆਈਆਂ, ਹੁਣ ਆਪਸ ਵਿੱਚ ਗੱਲ ਕਰਨੀ ਹੈ ਬਾਹਰ ਆਪਣੇ ਖੜੀਆਂ ਵੀ।
ਜੀ ਸਰ, ਬਹੁਤ ਬਹੁਤ ਸ਼ੁਕਰੀਆ।